ਦੇਖੋ ਜੀ, ਇਹ ਤਾਂ ਸੰਸਾਰ ਭਰ ਸਿੱਖਾਂ ਦਾ ਇੱਕ ਕੇਂਦਰ ਆ, ਜਿਹੜੀ ਸਾਰੀ ਦੁਨੀਆ ਇੱਥੇ ਸਿਰ ਝੁਕਾਉਂਦੀ ਆ। ਹਰ ਇਨਸਾਨ ਦਾ ਫਰਜ਼ ਬਣਦਾ, ਹਰ ਇੱਕ ਦੀ ਆਸ ਆ ਵੀ ਇਹ ਜਿਹੜਾ ਬੂਟਾ ਦਾ ਇੱਥੇ ਫਲ ਫੁੱਲ ਹੋਵੇ ਤੇ ਸੰਗਤਾਂ ਦਰਸ਼ਨ ਕਰਨ।
ਤੇ ਸਾਡੇ ਸਾਰੀ ਸਿੱਖ ਕੌਮ ਨੂੰ ਮਾਣ ਵਾ ਵੀ ਇੱਥੇ ਸਾਰੇ ਆਣ ਕੇ ਝੁਕਦੇ ਨੇ ਤੇ ਇੱਥੋਂ ਦਾ ਹੁਕਮ ਮੰਨਣਾ ਸਾਡਾ ਪਹਿਲਾ ਤੇ ਆਖਰੀ ਫਰਜ਼ ਆ।
ਸਮੁੱਚੀ ਸਿੱਖ ਕੌਮ ਦੀ।
ਬਿਲਕੁਲ ਜੀ, ਸਾਡੀ ਅਦਾਲਤ ਵੀ ਇਹੋ ਹੀ ਆ, ਸਾਡਾ ਜਿੰਨੇ ਕਾਨੂੰਨ ਜੋ ਸਾਨੂੰ ਮਿਲਣਾ ਸਾਰਾ ਕੁਝ ਇੱਥੋਂ ਹੀ ਮਿਲਣਾ ਜੀ।
ਮਹਾਰਾਜ ਦੇ ਬੂਟਾ ਫੇਰ ਨਵੇਂ ਸਿਰੋਂ ਬੂਟਾ ਜਿਹੜਾ ਸਾਰਿਆ ਗਿਆ ਵਾ। ਬਹੁਤ ਕਿਰਪਾ ਗੁਰੂ ਰਾਮਦਾਸ ਦੀ, ਸੰਗਤਾਂ ਦੇ ਸੰਯੋਗ ਦੇ ਨਾਲ ਸਭ ਕੁਝ ਹੋ ਰਿਹਾ ਜੀ।
ਦੁਨੀਆ ਭਰ ਵਿੱਚ ਵਸਦੀ ਨਾਨਕ ਨਾਮ ਲੇਵਾ ਸੰਗਤ ਦੀ ਆਸਥਾ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਚਾਰ ਸਦੀਆਂ ਤੋਂ ਵੀ ਵੱਧ ਪੁਰਾਣੀਆਂ ਬੇਰੀਆਂ ਨੇ, ਜਿੱਥੇ ਅੱਜ ਵੀ ਬੇਰ ਲੱਗ ਰਹੇ ਨੇ। ਉਹ ਬੇਰੀਆਂ ਅੱਜ ਵੀ ਹਰੀਆਂ ਭਰੀਆਂ ਨੇ, ਛਾਂਦਾਰ ਤੇ ਫਲਦਾਰ ਨੇ, ਜਿਨ੍ਹਾਂ ਪ੍ਰਤੀ ਸੰਗਤ ਦੀ ਬੇਹੱਦ ਆਸਥਾ ਹੈ। ਪਰ ਉਸ ਦੇ ਨਾਲ ਨਾਲ ਇੱਕ ਇੱਥੇ ਇਤਿਹਾਸਿਕ ਪੁਰਾਤਨ ਸਮੇਂ ਤੋਂ ਹੀ ਇਮਲੀ ਦਾ ਬੂਟਾ ਵੀ ਸੀ, ਜੋ ਬਿਲਕੁਲ ਐਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੇਠਾਂ ਲੱਗਿਆ ਸੀ। ਇਹ ਉਹ ਇਤਿਹਾਸਿਕ ਬੂਟਾ ਸੀ ਜਿੱਥੇ ਜਦੋਂ ਅਕਾਲੀ ਫੂਲਾ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਤਾਂ ਇਸ ਬੂਟੇ ਦੇ ਕੋਲ ਖੜਾ ਕਰਕੇ, ਹਾਲਾਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਥਾਂ ਤੇ ਬੰਨ੍ਹ ਕੇ ਜਿਹੜਾ ਉਹ ਸਜ਼ਾ ਸੁਣਾਈ ਗਈ ਸੀ, ਜਦੋਂ ਕਿਤੇ ਮਰਿਆਦਾ ਦੀ ਉਲੰਘਣਾ ਹੋਈ ਸੀ ਉਸ ਵੇਲੇ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਅਕਾਲੀ ਫੂਲਾ ਸਿੰਘ ਵੱਲੋਂ ਉਹਨਾਂ ਨੂੰ ਇਸ ਥਾਂ ਤੇ ਖੜਿਆ ਕਰਕੇ ਤਨਖਾਹ ਲਗਾਈ ਗਈ ਸੀ, ਧਾਰਮਿਕ ਸਜ਼ਾ ਸੁਣਾਈ ਗਈ ਸੀ। ਤਾਂ ਸ਼ੁਰੂ ਤੋਂ ਹੀ ਇਮਲੀ ਦੇ ਇਸ ਬੂਟੇ ਦੀ ਬੇਰੀਆਂ ਦੀ ਤਰ੍ਹਾਂ ਪੂਰੀ ਸਾਂਭ ਸੰਭਾਲ ਕੀਤੀ ਜਾ ਰਹੀ ਸੀ। ਪਰ ਜੂਨ ਉੱਨੀ ਸੌ ਚੁਰਾਸੀ ਚ ਜਦੋਂ ਭਾਰਤੀ ਫੌਜ ਵੱਲੋਂ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ, ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਦੇ ਗੋਲਿਆਂ ਦੇ ਨਾਲ ਹਮਲਾ ਕੀਤਾ ਗਿਆ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਤਾਂ ਉਸ ਵੇਲੇ ਇਹ ਸਦੀਆਂ ਪੁਰਾਣਾ ਇਤਿਹਾਸਿਕ ਇਮਲੀ ਦਾ ਬੂਟਾ ਵੀ ਨੁਕਸਾਨਾ ਗਿਆ ਸੀ। ਤਾਂ ਉਸ ਤੋਂ ਬਾਅਦ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਮੁੜ ਤੋਂ ਸੇਵਾ ਕੀਤੀ ਗਈ, ਸ੍ਰੀ ਅਕਾਲ ਤਖਤ ਸਾਹਿਬ ਦੀ ਨਵੀਂ ਅਤੀ ਸੁੰਦਰ ਆਲੀਸ਼ਾਨ ਇਮਾਰਤ ਬਣ ਕੇ ਤਿਆਰ ਹੋਈ, ਤਾਂ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਮਲੀ ਦਾ ਇੱਕ ਹੋਰ ਬੂਟਾ ਇੱਥੇ ਲਗਾਇਆ ਗਿਆ, ਪਰ ਜੋ ਕਿਤੇ ਨਾ ਕਿਤੇ ਮੁੜ ਤੋਂ ਨੁਕਸਾਨਿਆ ਗਿਆ। ਹਾਲਾਂਕਿ ਇਕਤਾਲੀ ਵਰੇ ਪਹਿਲਾਂ ਬੂਟਾ ਲਗਾਇਆ ਗਿਆ ਸੀ, ਪਰ ਪਿਛਲੇ ਕੁਝ ਦਿਨਾਂ 'ਚ ਉਸ ਬੂਟੇ ਨੂੰ ਸਿਉਂਕ ਪੈ ਗਈ ਸੀ, ਕੀੜੇ ਪੈ ਗਏ ਸੀ, ਜਿਸ ਦੇ ਚੱਲਦੇ ਬੂਟਾ ਸੁੱਕ ਗਿਆ ਸੀ। ਤੋ Punjab ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਵੱਲੋਂ ਕਾਫੀ ਯਤਨ ਕੀਤੇ ਗਏ ਉਸ ਬੂਟੇ ਨੂੰ ਬਚਾਉਣ ਦੇ, ਪਰ ਆਖਰਕਾਰ ਮਾਹਰਾਂ ਦੀ ਰਾਏ ਦੇ ਨਾਲ ਇੱਥੇ ਵਿਸ਼ੇਸ਼ ਟ੍ਰੀਟਮੈਂਟ ਕੀਤੀ ਗਈ। ਇਸ ਸਥਾਨ ਤੇ ਸਭ ਤੋਂ ਪਹਿਲਾਂ ਮਿੱਟੀ ਬਦਲੀ ਗਈ, ਫਿਰ ਵਿਸ਼ੇਸ਼ ਤਰ੍ਹਾਂ ਦੀਆਂ ਆਰਗੈਨਿਕ ਖਾਦਾਂ ਪਾਈਆਂ ਗਈਆਂ, ਸਪਰੇਅ ਕੀਤੀ ਗਈ ਆਰਗੈਨਿਕ, ਬਿਨਾਂ ਕਿਸੇ ਕੈਮੀਕਲ ਤੋਂ ਜਿਹੜਾ ਉਹ ਦੀ ਵਰਤੋਂ ਕੀਤਿਆਂ ਇੱਥੇ ਵਿਸ਼ੇਸ਼ ਤਰ੍ਹਾਂ ਦੀ ਮਿੱਟੀ ਜਿਹੜੀ ਲਿਆ ਕੇ ਉਹ ਤਿਆਰ ਕੀਤਾ ਗਿਆ ਇੱਕ, ਔਰ ਉਸ ਤੋਂ ਬਾਅਦ ਜਿਹੜਾ ਹੁਣ ਇਮਲੀ ਦਾ ਨਵਾਂ ਬੂਟਾ ਸ੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਹੇਠਾਂ, ਉਹ ਇਤਿਹਾਸਿਕ ਸਥਾਨ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੂੰ ਧਾਰਮਿਕ ਸਜ਼ਾ ਯਾਨੀ ਕਿ ਤਨਖਾਹ ਲਵਾਈ ਗਈ ਸੀਗੀ ਉਸ ਵੇਲੇ ਦੀ। ਤਾਂ ਲਗਾਤਾਰ ਸ਼੍ਰੋਮਣੀ ਕਮੇਟੀ ਵੱਲੋਂ ਜਿੱਥੇ ਸ੍ਰੀ ਦਰਬਾਰ ਸਾਹਿਬ ਸਮੂਹ ਦੇ ਵਿੱਚ ਤਿੰਨ ਇਤਿਹਾਸਿਕ ਬੇਰੀਆਂ ਨੇ, ਬੇਰ ਬਾਬਾ ਬੁੱਢਾ ਸਾਹਿਬ, ਲਾਚੀ ਬੇਰ ਅਤੇ ਦੁੱਖ ਭੰਜਨੀ ਬੇਰੀ, ਇਹਨਾਂ ਬੇਰੀਆਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਸੀ। ਉਸੇ ਤਰ੍ਹਾਂ ਇਸ ਇਮਲੀ ਦੇ ਇਸ ਬੂਟੇ ਦੇ ਵੀ ਪੂਰੀ ਸਾਂਭ ਸੰਭਾਲ ਕੀਤੀ ਜਾ ਰਹੀ ਸੀ। ਪਰ ਜੂਨ ਉੱਨੀ ਸੌ ਚੁਰਾਸੀ ਚ ਜਦੋਂ ਬੰਬਾਰਮੈਂਟ ਹੋਈ, ਬੰਬ ਸਿੱਟੇ ਗਏ, ਤਾਂ ਉਦੋਂ ਇਹ ਬੂਟਾ ਪੂਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ। ਤਾਂ ਉਸ ਤੋਂ ਬਾਅਦ ਦੁਬਾਰਾ ਬੂਟਾ ਲਗਾਇਆ ਗਿਆ, ਪਰ ਉਹ ਬੂਟਾ ਉਸ ਪੁਰਾਤਨ ਇਮਲੀ ਦੇ ਬੂਟੇ ਦੀ ਤਰ੍ਹਾਂ ਚੱਲ ਨਹੀਂ ਪਾਇਆ, ਤੋਂ ਨੁਕਸਾਨਿਆ ਗਿਆ, ਸੁੱਕ ਗਿਆ, ਸਿਉਂਕ ਲੱਗੀ, ਕੀੜੇ ਪਏ। ਤਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮਾਹਿਰਾਂ ਦੀ ਰਾਏ ਦੇ ਨਾਲ ਮੁੜ ਤੋਂ ਇਮਲੀ ਦਾ ਇਸ ਬੂਟਾ ਲਗਾਇਆ ਗਿਆ। ਇਸ ਦੀ ਪੂਰੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਹਰ ਪੰਦਰਾਂ ਦਿਨਾਂ ਦੇ ਵਿੱਚ ਇੱਕ ਵਾਰ Punjab ਖੇਤੀਬਾੜੀ ਯੂਨੀਵਰਸਿਟੀ ਦੇ ਮਾਹਿਰਾਂ ਦੀ ਟੀਮ ਇੱਥੇ ਪਹੁੰਚ ਰਹੀ ਹੈ, ਜਿੱਥੇ ਬੇਰੀਆਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ, ਛਾਂਟ ਛਟਾਈ ਕੀਤੀ ਜਾਂਦੀ ਹੈ, ਉਹਨਾਂ ਨੂੰ ਆਰਗੈਨਿਕ ਸਪਰੇਅ ਜਾਂ ਖਾਦਾਂ ਪਾਈਆਂ ਜਾਂਦੀਆਂ। ਉਸੇ ਤਰ੍ਹਾਂ ਇਸ ਬੂਟੇ ਦੇ ਲਈ ਵੀ ਵਿਸ਼ੇਸ਼ ਤੌਰ ਤੇ ਪਹਿਲਾਂ ਹੀ ਮਿੱਟੀ ਵੀ ਲਿਆ ਕੇ ਬਦਲੀ ਗਈ ਹੈ ਔਰ ਉਸ ਤੋਂ ਬਾਅਦ ਆਰਗੈਨਿਕ ਖਾਦਾਂ ਜਾਂ ਸਪਰੇਅ ਵੀ ਪਾਈ ਜਾ ਰਹੀ ਹੈ, ਤਾਂ ਜੋ ਇਮਲੀ ਦਾ ਬੇਟਾ ਬੂਟਾ ਹੈ ਮੁੜ ਤੋਂ ਹਰਿਆ ਭਰਿਆ ਹੋਵੇ ਔਰ ਉਸੇ ਤਰ੍ਹਾਂ ਦਾ ਜਿਹੜਾ ਰੂਪ ਅਖਤਿਆਰ ਕਰੇ ਜੋ ਵਿਸ਼ਾਲ ਬੂਟਾ ਇੱਥੇ ਪਹਿਲਾਂ ਤੋਂ ਸੁਸ਼ੋਭਿਤ ਸੀ, ਕਿਉਂਕਿ ਇਹਨਾਂ ਬੇਰੀਆਂ ਦੇ ਨਾਲ, ਇਮਲੀ ਦੇ ਇਸ ਬੂਟੇ ਦੇ ਨਾਲ ਸੰਗਤ ਦੀ ਆਸਥਾ ਜੁੜੀ ਹੈ। ਤਾਂ ਸੰਗਤ ਦੀ ਆਸਥਾ ਦਾ ਕੇਂਦਰ ਨੇ ਇਹ ਬੇਰੀਆਂ ਅਤੇ ਇਮਲੀ ਦਾ ਬੂਟਾ। ਤਾਂ ਸੰਗਤ ਦੀ ਧਾਰਮਿਕ ਭਾਵਨਾਵਾਂ ਦਾ ਸਤਿਕਾਰ ਕਰਦਿਆਂ, ਧਾਰਮਿਕ ਭਾਵਨਾਵਾਂ ਨੂੰ ਮੁੱਖ ਰੱਖਦਿਆਂ, ਸੰਗਤ ਦੀ ਆਸਥਾ ਦੇ ਮੱਦੇਨਜ਼ਰ ਸ਼੍ਰੋਮਣੀ ਕਮੇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਮੁੜ ਤੋਂ ਇੱਥੇ ਨਵਾਂ ਬੂਟਾ ਲਗਾਇਆ ਗਿਆ ਹੈ, ਤਾਂ ਜੋ ਸੰਗਤ ਆ ਕੇ ਇਸ ਬੂਟੇ ਦੇ, ਸ੍ਰੀ ਦਰਬਾਰ ਸਾਹਿਬ ਦੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਵਾਂਗ ਇਹਨਾਂ ਇਤਿਹਾਸਿਕ ਬੂਟਿਆਂ ਦੇ, ਇਹਨਾਂ ਇਤਿਹਾਸਿਕ ਬੇਰੀਆਂ ਦੇ ਵੀ ਦਰਸ਼ਨ ਕਰ ਸਕੇ।
ਪਹਿਲਾਂ ਸਭ ਤੋਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਇਹ ਤਾਂ ਸੰਸਾਰ ਭਰ ਸਿੱਖਾਂ ਦਾ ਇੱਕ ਕੇਂਦਰ ਆ, ਜਿਹੜੀ ਸਾਰੀ ਦੁਨੀਆ ਇੱਥੇ ਸਿਰ ਝੁਕਾਉਂਦੀ ਆ। ਹਰ ਇਨਸਾਨ ਦਾ ਫਰਜ਼ ਬਣਦਾ, ਹਰ ਇੱਕ ਦੀ ਆਸ ਆ ਵੀ ਇਹ ਜਿਹੜਾ ਬੂਟਾ ਦਾ ਇੱਥੇ ਫਲ ਫੁੱਲ ਹੋਵੇ ਤੇ ਸੰਗਤਾਂ ਦਰਸ਼ਨ ਕਰਨ। ਮਹਾਰਾਜਾ ਰਣਜੀਤ ਸਿੰਘ ਨੂੰ ਇਸ ਜਗ੍ਹਾ ਤੇ ਸਜ਼ਾ ਲਾਈ ਗਈ ਸੀ, ਉਹਨਾਂ ਦੀ ਵੀ ਯਾਦ ਇੱਥੇ ਤਾਜ਼ਾ। ਇੱਕ ਅਕਾਲ ਤਖਤ ਦਾ ਹੁਕਮ ਮੰਨਣ ਵਾਲੀ ਗੱਲ ਆ, ਇਹ ਦੁਨੀਆ ਨੂੰ
ਇਹ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦਾ ਪ੍ਰਤੀਕ ਹੈ ਕਿ ਇੱਥੇ ਆ ਕੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਸਰ ਨਿਵਾ ਕੇ ਜੋ ਆਪਣੀ ਗਲਤੀ, ਆਪਣੀ ਭੁੱਲਾਂ ਬਖਸ਼ਾਈਆਂ ਸੀ, ਕੋੜਿਆਂ ਦੀ ਸਜ਼ਾ ਦਿੱਤੀ ਗਈ ਸੀਗੀ।
ਪ੍ਰਤੀਕ ਆ ਜੀ। ਜੀ ਹਾਂ, ਇਸ ਕਰ ਮੇਰੀ ਤੇ ਬੇਨਤੀ ਆ ਸਿੱਖ ਸਮਾਜ ਨੂੰ ਵੀ ਅਕਾਲ ਤਖਤ ਸਭ ਤੋਂ ਉੱਚਾ, ਇਹ ਤੇ ਹਰ ਇੱਕ ਸਿਰ ਨਿਵਾਵੇ ਤੇ ਹਰ ਚੀਜ਼ ਦਾ ਹੁਕਮ ਮੰਨਣਾ ਚਾਹੀਦਾ।
ਬਿਲਕੁਲ, ਇਹ ਇਹ ਬੂਟਾ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦਾ ਪ੍ਰਤੀਕ ਹੈ।
ਵਾਹਿਗੁਰੂ।
ਬਿਲਕੁਲ ਜੀ ਬਿਲਕੁਲ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦਾ ਪ੍ਰਤੀਕ ਆ ਤੇ ਸਾਡੇ ਸਾਰੀ ਸਿੱਖ ਕੌਮ ਨੂੰ ਮਾਣ ਵਾ ਵੀ ਇੱਥੇ ਸਾਰੇ ਆਣ ਕੇ ਝੁਕਦੇ ਨੇ ਤੇ ਇੱਥੋਂ ਦਾ ਹੁਕਮ ਮੰਨਣਾ ਸਾਡਾ ਪਹਿਲਾ ਤੇ ਆਖਰੀ ਫਰਜ਼ ਆ।
ਇਹ ਦੁਨੀਆ 'ਚ ਇੱਕੋ ਇੱਕ ਧਰਮ ਹੈ ਜਿਹਦੀ ਆਪਣੀ ਧਾਰਮਿਕ ਅਦਾਲਤ ਹੈ ਦੁਨੀਆ ਦੀ ਸਭ ਤੋਂ ਵੱਡੀ ਸਮੁੱਚੀ ਸਿੱਖ ਕੌਮ ਦੀ।
ਬਿਲਕੁਲ ਜੀ, ਬਿਲਕੁਲ ਜੀ, ਸਾਡੀ ਅਦਾਲਤ ਵੀ ਇਹੋ ਹੀ ਆ। ਸਾਡਾ ਜਿੰਨੇ ਕਾਨੂੰਨ ਜੋ ਸਾਨੂੰ ਮਿਲਣਾ ਸਾਰਾ ਕੁਝ ਇੱਥੋਂ ਹੀ ਮਿਲਣਾ ਜੀ। ਸਜ਼ਾ ਵੀ ਜੇ ਗਲਤੀ ਕਰਾਂਗੇ ਸਜ਼ਾ ਵੀ ਇੱਥੇ ਮਿਲਣੀ ਆ।
ਉਸੇ
ਧਾਰਮਿਕ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਸਭ ਕੁਝ ਆਈ ਹੈ। ਉਹ ਮਹਾਰਾਜ ਗੁਰੂ ਦੇ ਜਦੋਂ ਚੁਰਾਸੀ ਚ ਹਮਲਾ ਹੋਆ, ਉਦੋਂ ਹੀ ਮਤਲਬ ਇਹ ਹਮਲੇ ਦੇ ਨਾਲ ਹੀ ਛਾਣਿਆ ਗਿਆ। ਹੁਣ ਤੇ ਗੁਰੂ ਰਾਮਦਾਸ ਦੀ ਬਹੁਤ ਕਿਰਪਾ ਵਾ, ਸੰਗਤ ਵੀ ਪੂਰੀ ਆਉਂਦੀ ਆ। ਦੇਖੋ ਲਾਈਨਾਂ ਦੇ ਵਿੱਚ, ਕਤਾਰਾਂ ਦੇ ਵਿੱਚ ਲੱਗੀ ਆ। ਮਹਾਰਾਜ ਦੇ ਬੂਟਾ ਫੇਰ ਨਵੇਂ ਸਿਰੋਂ ਬੂਟਾ ਜਿਹੜਾ ਸਾਰਿਆ ਗਿਆ ਵਾ। ਬਹੁਤ ਕਿਰਪਾ ਗੁਰੂ ਰਾਮਦਾਸ ਦੀ, ਸੰਗਤਾਂ ਦੇ ਸੰਯੋਗ ਦੇ ਨਾਲ ਸਭ ਕੁਝ ਹੋ ਰਿਹਾ ਜੀ।
ਸੰਗਤ ਦੀ ਆਸਥਾ ਕਿ ਹੁਣ ਇਹ ਬੂਟਾ ਹੋਵੇ, ਪਹਿਲਾਂ ਵਾਂਗ ਹਰਿਆ ਭਰਿਆ ਹੋਵੇ, ਛਾਂਦਾਰ ਹੋਵੇ, ਫਲਦਾਰ ਹੋਵੇ।
ਬੂਟਾ ਪੂਰਾ ਫੁੱਲਵਤ ਹੋਏਗਾ ਬੂਟਾ ਜੀ, ਪੂਰਾ ਹੋਏਗਾ। ਹਾਂਜੀ, ਸੋਹਣਾ ਬੂਟਾ ਬਣੇਗਾ ਜੀ। ਫਿਰ ਜਿੱਦਾਂ ਅੱਗੇ ਬੂਟਾ ਸੀ, ਉੱਦਾਂ ਹੀ ਬੂਟਾ ਪੂਰਾ ਸੋਹਣਾ ਬਣੇਗਾ ਜੀ।
ਦੇਖੋ, ਚਾਰ ਸਦੀਆਂ ਤੋਂ ਵੱਧ ਪੁਰਾਣੀਆਂ ਬੇਰੀਆਂ ਹਲੇ ਤੱਕ ਫਲ ਲੱਗ ਰਹੇ ਇਹਨਾਂ ਬੇਰੀਆਂ ਨੂੰ।
ਹਾਂਜੀ ਹਾਂਜੀ, ਲੱਗ ਰਿਹਾ ਜੀ। ਲਾਚੀ ਬੇਰੀ, ਬਾਬਾ ਬੁੱਢਾ ਸਾਹਿਬ ਬੇਰੀ ਹੋਈ, ਦੁੱਖ ਭੰਜਣੀ ਬੇਰੀ ਹੋਈ, ਬਹੁਤ ਕਿਰਪਾ ਵਾਲੀ ਇਤਿਹਾਸਕ ਬੇਰੀਆਂ ਜੀ।
ਦੁੱਖ ਭੰਜਨੀ ਬੇਰੀ,
ਇਤਿਹਾਸਕ ਬੇਰੀਆਂ ਕਰਕੇ ਹੀ ਦਰਸ਼ਨ ਸੰਗਤਾਂ ਜਿਹੜੀਆਂ ਆਣ ਕੇ ਕਰਦੀਆਂ, ਗੁਰੂ ਰਾਮਦਾਸ ਦੇ ਇਸ਼ਨਾਨ ਕਰਦੀਆਂ, ਦਰਬਾਰ ਸਾਹਿਬ ਕਰਦੀਆਂ, ਬੇਰੀਆਂ ਦੇ ਦਰਸ਼ਨ ਕਰਦੀਆਂ ਜੀ। ਉਹਨਾਂ ਦੀ ਬਹੁਤ ਕਿਰਪਾ ਜੀ, ਆਸਾ ਹੁੰਦੀ ਆ ਜੀ।
ਆਸਥਾ ਜੁੜੀ ਹੈ।
ਦੂਰਾਂ ਦੂਰਾਂ ਤੋਂ ਆਣ ਕੇ ਜਿਹੜੀ ਸੰਗਤ ਆ, ਉਹ ਆਣ ਕੇ ਜੀ ਇੱਥੇ ਦਰਸ਼ਨ ਕਰਦੀ ਆ ਜੀ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਨੂੰ ਉਸ ਵੇਲੇ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਅਕਾਲੀ ਫੂਲਾ ਸਿੰਘ ਹਰਾਂ ਨੇ ਕੋੜਿਆਂ ਦੀ ਸਜ਼ਾ ਸੁਣਾਈ ਸੀ। ਔਰ ਇਸ ਗੱਲ ਦਾ ਪ੍ਰਮਾਣ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਸਰਵ ਉੱਚ ਹੈ। ਇਸੇ ਚੀਜ਼ ਨੂੰ ਦਰਸਾਉਂਦਾ ਹੈ ਇਮਲੀ ਦਾ ਬੂਟਾ ਹੈ, ਜਿਹੜਾ ਹੁਣ ਦੁਬਾਰਾ ਲਾਇਆ ਗਿਆ ਹੈ, ਤਾਂ ਜੋ ਸਾਡੀਆਂ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਉਹ ਜੋ ਦਾਸਤਾਨ ਹੈ, ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਦਰਸਾਉਂਦੀ ਹੈ, ਉਹ ਯਾਦ ਰਵੇ ਕਿ ਸਿੱਖ ਕੌਮ ਦਾ ਸਰਵ ਉੱਚ ਸਥਾਨ ਹੈ, ਸਿੱਖ ਕੌਮ ਦਾ ਸਰਵ ਉੱਚ ਤਖਤ ਹੈ, ਬਖਸ਼ੰਦ ਗੁਰੂ ਦਾ ਬਖਸ਼ੰਦ ਤਖਤ ਹੈ, ਜਿੱਥੇ ਕਦੇ ਵੀ ਦੁਨੀਆ ਭਰ ਵਿੱਚ ਕਿਸੇ ਸਿੱਖ ਤੋਂ ਮਰਿਆਦਾ ਦੀ ਉਲੰਘਣਾ ਹੁੰਦੀ ਹੈ ਤਾਂ ਜਦੋਂ ਕੋਈ ਵੀ ਇੱਥੇ ਸਿਰ ਨਿਵਾ ਕੇ ਆਉਂਦਾ ਹੈ, ਆਪਣੀਆਂ ਗਲਤੀਆਂ ਮੰਨਦਾ, ਆਪਣੀਆਂ ਭੁੱਲਾਂ ਬਖਸ਼ਾਉਂਦਾ ਹੈ, ਤਾਂ ਇੱਥੋਂ ਝੋਲੀਆਂ ਭਰ ਕੇ ਜਾਂਦਾ ਹੈ। ਤੋ ਸੰਗਤ ਦੀ ਆਸਥਾ ਦਾ ਕੇਂਦਰ ਇਹਨਾਂ ਬੇਰੀਆਂ ਅਤੇ ਇਮਲੀ ਦੇ ਬੂਟਿਆਂ ਦੀ ਸ਼੍ਰੋਮਣੀ ਕਮੇਟੀ ਵੱਲੋਂ ਸਮੇਂ-ਸਮੇਂ ਸਿਰ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਦੇ ਨਾਲ ਸੁਚੱਜੇ ਢੰਗ ਦੇ ਨਾਲ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, P T C News, Amritsar.